ਨੀ ਤੂੰ ਤਾਂ ਮੈਨੂੰ ਬੁਲਾਈ ਨਾ, ਗੱਲ ਨਾ ਕਰ, ਤੇਰੇ ਕਰਕੇ ਮੈਂ ਵੋਟਾਂ 'ਚੋਂ ਹਾਰਿਆ ਵਾਂ। ਤੂੰ ਆਪਦੇ ਸਾਰੇ ਮਰੀਜ਼ਾਂ ਨੂੰ ਕਹੀ ਰਹੀ ਵੀ ਵੋਟ ਹੀ ਕਾਂਗਰਸ ਨੂੰ ਪਾਓ, ਵੋਟ ਹੀ ਕਾਂਗਰਸ ਨੂੰ ਪਾਓ। ਤੂੰ ਤਾਂ ਮੇਰੇ ਨਾਲ ਗੱਲ ਨਾ ਕਰ, ਮੈਨੂੰ ਵੇਓ ਵਰਗੀ ਲੱਗਦੀ ਹੈ ਤੂੰ ਤਾਂ ਹੁਣ। ਵੇ ਮੈਂ ਕਦੋਂ ਕਿਹਾ ਵਾ? ਵੇ ਤੂੰ ਡੱਫਿਆ ਘੱਟ ਕਰ, ਤੈਨੂੰ ਮੈਂ ਪਹਿਲਾਂ ਵੀ ਕਿਹਾ ਖਾਧੀ ਪੀਤੀ ਚ ਮੇਰੇ ਨਾਲ ਬਕਵਾਸ ਨਾ ਕਰਿਆ ਕਰ। ਤਾਂ ਹੀ ਤੈਨੂੰ ਮੈਂ ਪਹਿਲਾਂ ਕਿਹਾ ਸੀਗਾ ਬਈ ਐਵੇਂ ਮੇਰੇ ਪਰਸ ਚੋਂ ਚੱਕ ਚੱਕ ਦਵਾਈਆਂ ਗੋਲੀਆਂ ਪੱਤੇ ਨਾ ਖਾਇਆ ਕਰ, ਐਵੇਂ ਪਤਾ ਨਹੀਂ ਲੱਗਦਾ ਤੈਨੂੰ ਕਿਹੜੀ ਚੀਜ਼ ਦੇ ਆ, ਕਿਹੜੀ ਚੀਜ਼ ਦੇ ਨਹੀਂ। ਬਕਵਾਸ ਕਰ ਲੂ, ਭੌਂਕੀ ਲੱਗ ਜੂਗਾ ਨਸ਼ੇੜੀ ਕਿਸੇ ਥਾਂ ਦਾ। ਨਹੀਂ, ਮੈਂ ਉਹ ਅਮਲੀ ਪਹਿਲਾਂ ਸੀਗਾ, ਹੁਣ ਸਾਰਾ ਕੁਛ ਦਾਰੂ ਦੂਰੂ ਮੈਂ ਛੱਡਤੀ, ਠੀਕ ਆ? ਤੂੰ ਬਕਵਾਸ ਨਾ ਕਰ। ਨਾਲੇ ਕਿਹੜੇ ਤੇਰੇ ਪਿਓ ਦੇ ਮੈਂ ਪੱਤੇ ਖਾ ਲਏ, ਐਵੇਂ ਬਕਵਾਸ ਕਰੀ ਜਾਂਦੀ ਆ। ਮੇਰੇ ਤੋਂ ਫਿਰ ਗਾਲਾਂ ਸੁਣੇਗੀ ਗੰਦੀਆਂ। ਵੇ ਤੂੰ ਬਸ ਕਰਿਆ ਕਰ, ਜਿੰਨੇ ਮਰੀਜ਼ ਆਉਂਦੇ ਆ ਸਾਰੇ ਮੇਰੀ ਸ਼ਕਲ ਦੇਖ ਕੇ ਪਛਾਣ ਲੈਂਦੇ ਆ। ਪਤਾ ਨਹੀਂ ਤੂੰ ਮੇਰੀ ਸ਼ਕਲ ਨੂੰ ਕੀ ਕਰਤਾ। ਪੁੱਛ ਲੈਂਦੇ ਆ ਬਈ ਤੂੰ ਝੰਡੇ ਅਮਲੇ ਦੀ ਘਰ ਵਾਲੀ ਆ, ਝੰਡੇ ਅਮਲੇ ਦੀ ਘਰ ਵਾਲੀ ਆ। ਇੰਨਾ ਨਾਮ ਹੁੰਦਾ ਸੀ ਮੇਰਾ ਡਾਕਟਰਾਂ 'ਚ, ਸਾਰੀ ਮਿੱਟੀ ਕਰਤੀ ਤੂੰ। ਹਾਰ ਕੀ ਗਿਆ ਸਰਕਾਰ 'ਚ, ਮੇਰੀ ਕੀ ਗਲਤੀ ਆ? ਪਹਿਲਾਂ ਦੇਖ ਲੈਂਦੇ।